ਪੰਜਾਬ ਦੀ ਵਿਰੋਧੀ ਧਿਰ ਕਾਂਗਰਸ ਇਨ ਦਿਨੀਂ ਵੱਡੇ ਪੱਧਰ ਉੱਤੇ ਅੰਦਰੂਨੀ ਕਲੇਸ਼ ਦੇ ਵਿੱਚ ਹੈ ਤੇ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਇਸ ਸਾਰੇ ਮਾਹੌਲ ਦੇ ਵਿੱਚ ਕੇਂਦਰ ਬਿੰਦੂ ਵਜੋਂ ਵਿਚਰਨ ਦੇ ਵਿੱਚ ਨੇ। ਕਾਂਗਰਸ ਹਾਈ ਕਮਾਂਡ ਕਿਸ ਤਰ੍ਹਾਂ ਦੀ ਅਗਲੀ ਤਰਤੀਬ ਲੈ ਕੇ ਇਹਨਾਂ ਦੇ ਮਾਮਲੇ ਦੇ ਵਿੱਚ ਅੱਗੇ ਵਧੇਗੀ, ਕਿਸ ਤਰ੍ਹਾਂ ਦੇ ਮਾਮਲੇ ਉਲਝ ਕੇ ਹੁਣ ਤੱਕ ਸਾਹਮਣੇ ਆਏ ਨੇ, ਅੱਜ ਤੱਕ ਦੀ ਅਪਡੇਟ ਸੰਬੰਧੀ ਇਹ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਤੇ ਨਾਲ ਲੋਕ ਸੰਪਰਕ ਵਿਭਾਗ ਦੇ ਸਾਬਕਾ ਉੱਚ ਅਧਿਕਾਰੀ ਸਰਦਾਰ ਉਜਾਗਰ ਸਿੰਘ ਜੀ। ਸੋ ਸਰਦਾਰ ਉਜਾਗਰ ਸਿੰਘ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਵੀ ਤੇ ਤੁਹਾਡੇ ਸਰੋਤਿਆਂ ਨੂੰ ਵੀ।
ਸਰਦਾਰ ਉਜਾਗਰ ਸਿੰਘ ਜੀ, ਕਾਂਗਰਸ ਦੇ ਕਲੇਸ਼ ਨੂੰ ਆਪਾਂ ਕਿਵੇਂ ਦੇਖਦੇ ਹਾਂ? ਜੇਕਰ ਆਪਾਂ ਕਹਿ ਲਈਏ ਕਿ 500 ਜਿਹੜੇ ਕਰੋੜ ਦਾ ਅਟੈਚੀ ਸੀ ਇੱਕ ਵਾਰ ਬੰਦ ਹੋ ਗਿਆ ਤੇ ਮਾਮਲਾ ਨਵੀਆਂ ਤਰੀਕਾਂ ਦੇ ਵਿੱਚ ਪੈ ਗਿਆ। ਸਿੱਧੂ ਪਰਿਵਾਰ ਨੂੰ ਕੋਈ ਹਾਈ ਕਮਾਂਡ ਵੱਲੋਂ ਤਰੀਕ ਵੀ ਮਿਲੀ ਹੈ ਤੇ ਹਾਈ ਕਮਾਂਡ ਵੱਲੋਂ ਕੋਈ ਕਮੇਟੀ ਵੀ ਗਠਿਤ ਕੀਤੀ ਗਈ ਹੈ ਸਾਰੇ ਮਾਮਲੇ ਨੂੰ ਸੁਲਝਾਉਣ ਲਈ, ਜਿਹੜੀ ਦਿੱਲੀ ਦੇ ਵਿੱਚ ਅੱਜ ਸਰਗਰਮੀ ਵੀ ਵੇਖਣ ਨੂੰ ਮਿਲੀ। ਜੀ ਸਰ।
ਦੇਖੋ, ਜਿੱਥੇ ਤੱਕ ਤਾਂ ਮਾਮਲੇ ਨੂੰ ਸੁਲਝਾਉਣ ਦੀ ਗੱਲ ਆ, ਅਲਟੀਮੇਟਲੀ ਜਿਵੇਂ ਮੈਂ ਤੁਹਾਨੂੰ ਪਰਸੋਂ ਵੀ ਤੁਹਾਡੇ ਮਿਸ਼ਨ ਤੇ ਕਿਹਾ ਸੀਗਾ ਬਈ ਇਹ ਤਾਂ ਜੈਸੇ ਥੇ ਇਦਾਂ ਹੀ ਰਹਿਣਾ, ਪਰ ਇਹਨਾਂ ਨੂੰ ਕੂਲ ਡਾਊਨ ਕਰਨਗੇ।
ਜੀ
ਮੈਂ ਇਹ ਵੀ ਦੱਸਿਆ ਸੀਗਾ ਵੀ ਕਾਂਗਰਸ ਅਫੋਰਡ ਨਹੀਂ ਕਰ ਸਕਦੀ ਨਵਜੋਤ ਸਿੰਘ ਸਿੱਧੂ ਨੂੰ ਆਪਣੇ ਨਾਲੋਂ ਤੋੜ ਕੇ, ਬੇਸ਼ੱਕ ਉਹਨੂੰ ਅੱਗੇ ਨਾ ਲਿਆਵੇ, ਮੁੱਖ ਮੰਤਰੀ ਦਾ ਕੈਂਡੀਡੇਟ ਨਾ ਬਣਾਵੇ, ਲੇਕਿਨ ਉਹ ਇਹ ਨਹੀਂ ਚਾਹੁੰਦੀ ਵੀ ਨਵਜੋਤ ਸਿੰਘ ਸਿੱਧੂ ਸਾਡੇ ਕੋਲੋਂ ਦੂਰ ਹੋ ਕੇ ਫਿਰ ਸਾਡੇ ਖਿਲਾਫ ਹੀ ਬੋਲੇ, ਕਿਉਂਕਿ ਬੁਲਾਰਾ ਬਹੁਤ ਤਕੜਾ, ਤੇ ਜੇ ਉਹ ਮਤਲਬ ਵੱਖਰਾ ਹੋ ਗਿਆ ਤਾਂ ਉਹ ਇਹਨਾਂ ਦੇ ਪਾਸ ਉਘੇੜ ਦੇਗਾ, ਕਿਉਂਕਿ ਹਰ ਪੋਲੀਟੀਕਲ ਪਾਰਟੀ, ਦੇਖੋ ਜਿੱਥੇ 500 ਕਰੋੜ ਦਾ ਸਵਾਲ ਹੈ, ਕੋਈ ਪੋਲੀਟੀਕਲ ਪਾਰਟੀ ਉਹਨਾਂ ਦਾ ਤਾਂ ਕੋਈ ਹੋਰ ਬਿਜ਼ਨਸ ਨਹੀਂ ਹੁੰਦਾ, ਉਹਨਾਂ ਨੇ ਤਾਂ ਇਦਾਂ ਹੀ ਆਪਣੀ ਸਟੇਟ ਲੀਡਰਸ਼ਿਪ ਤੋਂ ਹੀ ਪੈਸੇ ਲੈਣੇ ਹੁੰਦੇ ਨੇ, ਉਹ ਸਾਰੇ ਪੈਸੇ ਇਕੱਠੇ। ਇਹ ਕੋਈ ਨਵੀਂ ਗੱਲ ਨਹੀਂ ਹੈ, ਕਿਸੇ ਇੱਕ ਪਾਰਟੀ 'ਚ ਨਹੀਂ ਹੁੰਦਾ, ਸਾਰੀਆਂ ਪਾਰਟੀਆਂ 'ਚ ਇੱਦਾਂ ਹੁੰਦਾ। ਪਰ ਕੋਈ ਏਦਾਂ ਇਲਜ਼ਾਮ ਛੇਤੀ ਕੀਤਾ ਨਹੀਂ ਲਾਉਂਦੇ, ਇਲਜ਼ਾਮ ਉਦੋਂ ਲਾਉਂਦੇ ਨੇ ਜਦੋਂ ਉਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ, ਉਹਨਾਂ ਨੇ ਪਾਰਟੀ ਛੱਡ ਕੇ ਜਾਣੀ ਹੁੰਦੀ ਹੈ, ਪਾਰਟੀ ਤੋਂ ਦੂਰ ਹੋਣਾ ਹੁੰਦਾ। ਪਰ ਇਹ ਜਿਹੜਾ ਨਵਜੋਤ ਕੌਰ ਸਿੱਧੂ ਦਾ ਬਿਆਨ ਆ, ਇਹ ਮਤਲਬ ਬੇਮੌਕਾ ਬਿਆਨ ਆ, ਨਾ ਤਾਂ ਟਿਕਟਾਂ ਮਿਲਣੀਆਂ ਸੀ, ਨਾ ਟਿਕਟ ਤੋਂ ਉਹਨਾਂ ਨੂੰ ਜਵਾਬ ਹੋਇਆ, ਨਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਉਹ ਜਿਵੇਂ ਜਿਸ ਤਰ੍ਹਾਂ ਇੱਕ ਪੱਤਰਕਾਰ, ਤੁਸੀਂ ਵੀ ਪੱਤਰਕਾਰ ਹੋ, ਪੱਤਰਕਾਰਾਂ ਦੇ ਸਵਾਲਾਂ ਤੇ ਉਲਝ ਗਈ, ਕਿਉਂਕਿ ਉਹ ਭਾਵਨਾਤਮਕ ਲੇਡੀ ਹੈ ਤੇ ਉਹ ਪੱਤਰਕਾਰਾਂ ਨੇ ਤਾਂ ਉਹਨੂੰ ਵੈਸੇ ਪੁੱਛਿਆ ਤੇ ਉਸ ਨੇ ਕਹਿਤਾ ਬਈ 500 ਕਰੋੜ ਰੁਪਈਆ ਹੈ ਨਹੀਂ ਤੇ ਇਸ ਕਰਕੇ ਅਸੀਂ ਨਹੀਂ ਕੈਂਡੀਡੇਟ, ਤੇ ਦੂਜਾ ਇਹ ਕਿ ਬਣ ਸਕਦੇ। ਦੂਜਾ ਉਹਨੇ ਕਹਿਤਾ ਵੀ ਨਾ ਸਾਡੇ ਕੋਲੋਂ ਕਿਸੇ ਨੇ ਮੰਗੇ ਨੇ।
ਹੁਣ ਇੱਕ ਵਾਰ ਜਿਹੜੀ ਐਡਾ ਵੱਡਾ ਮਸਲਾ ਖੜਾ ਹੋ ਗਿਆ, ਉਹਨੂੰ ਕੂਲ ਡਾਊਨ ਕਰਨ ਲਈ ਇਹ ਵੀ ਕੱਲ੍ਹ ਦਾ ਗਏ ਸੀ, ਇਹ ਨਵਜੋਤ ਕੌਰ ਸਿੱਧੂ ਵੀ ਗਈ ਸੀ। ਪਤਾ ਲੱਗਿਆ ਵੀ ਇਹ ਗਏ ਸੀ, ਪਤਾ ਨਹੀਂ ਰਾਹ ਤੋਂ ਮੁੜਿਆ ਵੀ ਇਹਨਾਂ ਨੂੰ ਵੀ ਟਾਈਮ ਨਹੀਂ ਮਿਲਿਆ। ਅੱਜ ਇੱਕ ਅਖਬਾਰ 'ਚ ਅੱਜ ਇਹ ਵੀ ਲੱਗਿਆ ਹੋਇਆ ਵੀ ਨਵਜੋਤ ਸਿੰਘ ਸਿੱਧੂ ਨੂੰ ਵੀ ਹਾਈ ਕਮਾਂਡ ਨੇ ਟਾਈਮ ਨਹੀਂ ਦਿੱਤਾ, ਕਿਉਂਕਿ ਅਜੇ ਗਰਮ ਹੈ, ਅਜੇ ਮਸਲਾ ਅਜੇ ਗਰਮ ਹੈ। ਇਹੋ ਜਿਹੇ ਮਸਲੇ 'ਚ ਵੀ ਇਹ ਟਾਈਮ ਕਦੇ ਵੀ ਨਹੀਂ ਕੋਈ ਪਾਰਟੀ ਦਿੰਦੀ ਹੁੰਦੀ ਵੀ ਜੇ ਐਡੇ ਵੱਡੇ ਇਲਜ਼ਾਮ ਲਾਉਣ ਤੋਂ ਬਾਅਦ। ਹੁਣ ਜਿਹੜਾ ਅਪਡੇਟ ਲੇਟੈਸਟ ਹੋਈ ਹੈ ਵੀ ਕਹਿੰਦੇ ਨੇ ਵੀ ਪ੍ਰਿਯੰਕਾ ਗਾਂਧੀ ਨੇ ਉਹਨੂੰ ਟਾਈਮ ਦਿੱਤਾ, ਪਰ ਪ੍ਰਿਯੰਕਾ ਗਾਂਧੀ ਮੈਨੂੰ ਨਹੀਂ ਸਮਝ ਆਉਂਦੀ, ਪ੍ਰਿਯੰਕਾ ਗਾਂਧੀ ਤਾਂ ਕਦੇ ਇਕੱਲੀ ਨਵਜੋਤ ਕੌਰ ਸਿੱਧੂ ਨੂੰ ਮਿਲੀ ਨਹੀਂ, ਉਹ ਤਾਂ ਸਿਰਫ ਨਵਜੋਤ ਕੌਰ ਸਿੱਧੂ ਤਾਂ ਆਪਣੇ ਘਰ ਵਾਲੇ ਦੇ ਨਾਲ ਹੀ ਜਾਂਦੀ ਰਹੀ ਹੈ ਜਾਂ ਉਹੀ ਬਹੁਤਾ ਮਿਲਦਾ ਰਿਹਾ। ਚਲੋ ਟਾਈਮ ਦੇਤਾ ਹੁਣ, ਅਜੇ ਤਾਂ ਬੜੇ ਦਿਨ ਪਏ ਨੇ, ਅੱਜ ਤਾਂ ਅਜੇ 11 ਤਰੀਕ ਹੈ, 8 ਦਿਨ ਪਏ ਨੇ, ਤੇ ਜਦ ਤੱਕ ਮਾਮਲਾ ਥੋੜ੍ਹਾ ਬਹੁਤਾ ਡਾਊਨ ਹੋ ਜਾਏਗਾ, ਇਹ ਰੌਲਾ ਬੰਦ ਹੋ ਜਾਏਗਾ, ਪੰਜਾਬ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਸ਼ਾਂਤ ਕਰ ਦੇਣਗੇ। ਪਰ ਇਹ ਗੱਲ ਮੈਂ ਮਹਿਸੂਸ ਕਰਦਾ, ਬਾਕੀ ਪੋਲੀਟਿਕਸ 'ਚ ਪਤਾ ਨਹੀਂ ਕੀ ਹੁੰਦਾ, ਬਈ ਅਜੇ ਇਹਨਾਂ ਨੂੰ ਪਾਰਟੀ 'ਚ ਵਾਪਸ ਨਹੀਂ ਅਜੇ ਲੈਂਦੇ, ਅਜੇ ਤਾਂ ਇੱਕਣੇ ਰੱਖਣਗੇ।
ਜੀ,
ਇਹ ਜਿਹੜਾ ਕਾਂਗਰਸ ਦੀ ਵਰਕਿੰਗ ਆ, ਮੈਂ ਦੇਖਦਾ ਆ ਰਿਹਾ ਹੁਣ ਤੱਕ, ਕਾਂਗਰਸ ਦੀ ਵਰਕਿੰਗ ਸਰਕਾਰੀ ਦਫ਼ਤਰਾਂ ਵਾਂਗੂ ਹੈ। ਇਹ ਜਿਵੇਂ ਹੁਣ ਸ਼ੋਅ ਕਾਜ਼ ਨੋਟਿਸ ਦਿੱਤਾ, ਫਿਰ ਇਹਨੂੰ ਇਹ ਤੋਂ ਜਵਾਬ ਮੰਗਣਗੇ, ਫਿਰ ਡਿਸਪਲਿਨਰੀ ਕਮੇਟੀ ਕੋਲ ਜਾਏਗੀ, ਫਿਰ ਡਿਸਪਲਿਨਰੀ ਕਮੇਟੀ ਦੀ ਰਿਪੋਰਟ ਆਏਗੀ, ਤੇ ਰਿਪੋਰਟ ਆਉਣ ਤੋਂ ਬਾਅਦ ਜਿਹੜਾ ਪ੍ਰਧਾਨ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਇਕੱਲਾ ਪ੍ਰਧਾਨ ਸਟੇਟ ਦਾ ਆਪੋ ਆਪਣਾ ਕੁਛ ਨਹੀਂ ਕਰ ਸਕਦਾ ਹੁੰਦਾ। ਸਟੇਟ ਦੇ ਪ੍ਰਧਾਨ ਨੇ ਜੋ ਰਿਪੋਰਟ ਆਏਗੀ ਡਿਸਪਲਿਨਰੀ ਕਮੇਟੀ ਦੀ, ਜਾਂ ਆਮ ਤੌਰ ਤੇ ਰਿਪੋਰਟ ਆਉਂਦੀ ਉਹ ਹੁੰਦੀ ਹੈ ਜੋ ਕਰਨਾ ਹੋਵੇ, ਜੋ ਹਾਈ ਕਮਾਂਡ ਚਾਹੁੰਦੀ ਹੋਵੇ, ਉਹ ਫਿਰ ਦਿੱਲੀ ਵਾਲਿਆਂ ਨੂੰ ਕਹਿਣਗੇ, ਦਿੱਲੀ ਵਾਲੇ ਜਿਵੇਂ ਕਰਨਗੇ ਕੋਈ ਗੋਲ ਮੋਲ, ਇਸ ਨੂੰ ਲਮਕਾ ਕੇ ਰੱਖਣਗੇ।
ਜੀ ਜੀ ਜੀ,
ਇਸ ਨੂੰ ਇਹ ਕੋਈ ਨਹੀਂ ਵੀ ਜੇ ਇੱਦਾਂ ਹੀ ਛੇਤੀ ਕੀਤੇ ਕਰ ਲੈਣਗੇ, ਬਸ ਇਹਨੂੰ ਲਮਕਾ ਕੇ ਰੱਖਣਗੇ। ਜਿਹੜੀ ਇੱਕ ਹੋਰ ਕਮੇਟੀ ਦੀ ਦੂਜੀ ਗੱਲ ਸੁਣੀ ਆ ਕਿ ਅੱਜ ਹਾਈ ਲੈਵਲ ਕਮੇਟੀ ਜਿਹੜਾ ਬਘੇਲ ਆ ਪੰਜਾਬ ਦਾ ਇੰਚਾਰਜ, ਤੇ ਉਹਨੇ ਕੀਤੀ ਆ, ਉਹਦੇ ਵਿੱਚ ਵੀ ਉਹ ਵੀ ਜਿਹੜੀ ਮੀਟਿੰਗ ਹੈ ਉਹ ਵੀ ਹਾਈ ਕਮਾਂਡ ਦੀਆਂ ਇੰਸਟਰਕਸ਼ਨਾਂ ਮੁਤਾਬਕ ਹੋਏਗਾ, ਜਿਵੇਂ ਉਹਨਾਂ ਨੇ ਸੋਚਿਆ ਹੋਏਗਾ ਉਸੇ ਤਰੀਕੇ ਨਾਲ ਹੋਏਗੀ। ਤੇ ਅੱਗੇ ਹੁਣ ਦੇਖੋ ਕੀ ਫੈਸਲਾ ਹੁੰਦਾ, ਕੀ ਕਰਦੇ ਨੇ। ਪਰ ਮੇਰੇ ਹੀ ਜਿੰਨੀ ਕੁ ਸਮਝ ਆ ਜਾਂ ਮੈਂ ਇਹ ਕਾਂਗਰਸ ਦੀ ਸਿਆਸਤ ਨੂੰ ਦੇਖਦਾ ਆ ਰਿਹਾ ਵੀ ਕੋਈ ਐਡੀ ਛੇਤੀ ਇਹ ਤੇ ਨਾ ਤਾਂ ਕੋਈ ਅੱਗੇ ਐਕਸ਼ਨ ਆਉਣਾ, ਇਹ ਇੱਦਾਂ ਹੀ ਚੱਲੀ ਜਾਣਾ, ਰੌਲਾ ਰੱਪਾ ਜਿਹਾ ਹੌਲੀ ਹੌਲੀ ਕਰਕੇ ਕੂਲ ਡਾਊਨ ਕਰ ਲੈਣਗੇ ਸਾਰਿਆਂ ਨੂੰ। ਪਰ ਜਾਣੀ ਇਹ ਆ ਵੀ ਮੇਨ ਸਟ੍ਰੀਮ ਤੋਂ ਸਿੱਧੂ ਇੱਕ ਵਾਰ ਜਾਣੀ ਪਛੜ ਗਿਆ, ਨਵਜੋਤ ਸਿੰਘ ਸਿੱਧੂ ਇੱਕ ਵਾਰ ਇਹ ਪਛੜ ਗਿਆ, ਇਹਦਾ ਇਹਨੂੰ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਇੱਕ ਪਬਲਿਕ ਦੇ ਵਿੱਚ ਵੀ ਇੱਕ ਇਮੇਜ ਚਲਾ ਗਿਆ। ਦੇਖੋ ਆਪੋਜੀਸ਼ਨ ਪਾਰਟੀਆਂ ਨੇ ਤਾਂ ਚੱਕਣਾ ਹੀ ਹੁੰਦਾ, ਉਹ ਤਾਂ ਚੱਕਦੇ ਹੀ ਨੇ ਵੀ ਆਹ ਹੋ ਗਿਆ ਜੀ, ਆਹ ਹੋ ਗਿਆ, ਕੋਈ ਉਹਨਾਂ 'ਚ ਕਿਹੜਾ ਘਾਟਾ, ਸਾਰਿਆਂ 'ਚ ਇਹੀ ਹੈ। ਪਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਥੋੜ੍ਹੀ ਦੇਰ ਉਹਨੂੰ ਮਤਲਬ ਪਿੱਛੇ ਰਹਿਣਾ ਪਵੇਗਾ। ਹੌਲੀ ਹੌਲੀ ਇਲੈਕਸ਼ਨ ਦੇ ਵਿੱਚ ਉਸ ਨੂੰ, ਵੈਸੇ ਤਾਂ ਨਵਜੋਤ ਸਿੱਧੂ ਦੀ ਪੋਲਿਟਿਕਸ ਤੁਹਾਨੂੰ ਪਤਾ ਹੀ ਹੈ, ਇਹ 4 ਸਾਲ ਤੋਂ ਚੁੱਪੇ ਆ, ਤੇ ਇਹ ਪੋਲਿਟਿਕਸ ਇਹਨਾਂ ਦੀ ਪਾਰਟ ਟਾਈਮ ਪੋਲਿਟਿਕਸ ਹੈ, ਇਹ ਮਤਲਬ ਹੋਲ ਟਾਈਮ ਪੋਲਿਟਿਕਸ ਨਹੀਂ ਹੈ।
ਜੀ ਹਾਂ
ਇਸੇ ਕਰਕੇ ਸਾਰੇ ਕਾਂਗਰਸ ਦੇ ਧੜੇ ਇਹ ਨਹੀਂ ਚਾਹੁੰਦੇ ਵੀ ਇਹ ਲਾਈਮਲਾਈਟ 'ਚ ਰਹੇ ਇਹ ਪਰਿਵਾਰ, ਉਹ ਇਹਨਾਂ ਤੋਂ ਡਰਦੇ ਨੇ, ਬਿਨਾਂ ਮਤਲਬ ਤੋਂ ਹੀ ਡਰ ਜਾਂਦੇ ਨੇ ਵੀ ਗੱਲ ਨਹੀਂ ਕੋਈ ਬਾਤ ਨਹੀਂ।
ਹਾਂ
ਪਰ ਇਹ ਇੱਕ ਦੂਜਾ ਇਹ ਵੀ ਗੱਲ ਪੱਖ ਹੈ ਇਹਦਾ ਭਿੰਡਰ ਸਾਹਿਬ, ਡਰਨ ਵਾਲੀ ਗੱਲ ਵੀ ਹੈ, ਕਿਉਂਕਿ ਅੱਗੇ ਦੇਖੋ ਇਹਨੂੰ ਅੱਗੇ ਆਪਣੇ ਐਡੇ ਵੱਡੇ ਲੀਡਰ ਨੂੰ,
ਜੀ ਹਾਂ
ਕੈਪਟਨ ਅਮਰਿੰਦਰ ਸਿੰਘ ਨੂੰ,
ਹਾਂ, ਦੋ ਪੰਕਤੀਆਂ ਲਗਾਤਾਰ ਲਵਾਈਆਂ ਸੁਨੀਲ ਜਾਖੜ ਦੀਆਂ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ। ਜੀ ਜੀ
ਹਾਂ, ਉਹਨਾਂ ਨੂੰ ਹਟਾ ਕੇ ਮਤਲਬ ਇਹਨੂੰ ਬਣਾਤਾ ਸੀਗਾ, ਉਹਨੂੰ ਚੀਫ ਮਿਨਿਸਟਰ ਤੋਂ ਹਟਾਇਆ, ਇਹਨੂੰ ਪ੍ਰਧਾਨ ਬਣਾਤਾ, ਤੇ ਕਿੱਡੀ ਵੱਡੀ ਗੱਲ ਕੀਤੀ ਹੈ।
ਹੂੰ ਹੂੰ
ਇਸੇ ਕਰਕੇ ਡਰਦੇ ਨੇ ਵੀ ਇਹ, ਕਿਉਂਕਿ ਕਾਂਗਰਸ ਦਾ ਜਿਹੜਾ ਚਾਹੇ
ਹੂੰ ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਰਾਹੁਲ ਗਾਂਧੀ ਦੇ ਮਜ਼ਾਕ ਵੀ ਉਡਾਏ ਹੈ, ਪੱਪੂ ਤੱਕ ਸ਼ਬਦ ਉਹਨਾਂ ਨੂੰ ਤੰਜ ਕੱਸੇ, ਪਰ ਫਿਰ ਰਾਹੁਲ ਗਾਂਧੀ ਪਰਿਵਾਰ ਨੇ ਸਿੱਧੂ ਦੀ ਮੰਨਦਿਆਂ ਜਾਂ ਕੋਈ ਇੰਟਰਨਲ ਗੇਮ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਲਾਂਭੇ ਕੀਤਾ। ਜੀ
ਨਹੀਂ, ਉਹ ਤਾਂ ਇੰਟਰਨਲ ਗੇਮ ਸੀ ਜੀ, ਉਹ ਤਾਂ ਉਹਨਾਂ ਨੇ ਪਹਿਲਾਂ, ਉਹ ਕਰੋਨਾ ਆ ਗਿਆ, ਕੈਪਟਨ ਅਮਰਿੰਦਰ ਸਿੰਘ ਨੂੰ ਹਟਾਉਣ ਦਾ ਫੈਸਲਾ ਉਹਨਾਂ ਨੇ ਪਹਿਲਾਂ ਕਰ ਲਿਆ ਸੀ, ਲੇਕਿਨ ਕਿਉਂਕਿ ਉਹ ਕਰੋਨਾ ਆ ਗਿਆ, ਕਰੋਨਾ ਆ ਕੇ ਫਿਰ ਉਹਨਾਂ ਨੇ ਹਟਾਤਾ, ਜਿਹੜਾ ਉਹ ਵੀ ਕਾਂਗਰਸ ਦੀ ਗਲਤ ਗੱਲ ਸੀ, ਕਿਉਂਕਿ ਟਾਈਮ ਸਿਰ ਹਟਾਉਣਾ ਠੀਕ ਹੁੰਦਾ, ਜੇ 2 ਸਾਲ ਪਹਿਲਾਂ ਹਟਾ ਦਿੰਦੇ ਵੱਖਰੀ ਸੀ।
ਹੂੰ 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 ਹੂੰ
ਮਤਲਬ ਬੜੇ ਗਲਤ ਢੰਗ ਨਾਲ ਹਟਾਇਆ, ਮਤਲਬ ਐਡਾ ਵੱਡਾ ਲੀਡਰ ਸੀ, ਉਹ ਵੀ ਠੀਕ ਨਹੀਂ।
ਹੂੰ
ਤੇ ਪਰ ਇਹ ਉਸੇ ਕਰਕੇ ਇਹਦੀ ਜਿਹੜੀ ਟੌਰ ਹੋਈ ਹੈ ਨਵਜੋਤ ਸਿੱਧੂ ਦੀ, ਉਸੇ ਕਰਕੇ ਇਹਦਾ ਛੱਪਾ ਪੈ ਗਿਆ ਸੀ।
ਹੂੰ ਹੂੰ।
ਪਰ ਇਹ ਨਵਜੋਤ ਸਿੱਧੂ ਵੀ ਹੁਣ ਇਹਦੇ ਬਾਰੇ ਕੀ ਕਹੀਏ, ਐਡਾ ਇਮਾਨਦਾਰ ਬੰਦਾ, ਤਕੜਾ ਬੰਦਾ, ਬੁਲਾਰਾ ਬੰਦਾ, ਸਾਰਾ ਕੁਛ ਹੈ।
ਕਹਿੰਦਾ ਭਾਵ ਕਿ ਇੱਕ ਵਾਰੀ ਜਿਹੜੀ ਸਿਆਸੀ ਟੌਰ ਬਣੀ ਸੀ ਉਹ ਗਵਾ ਲਈ ਹੈ, ਗਵਾਚਣ ਵੱਧ ਰਹੀ ਹੈ।
ਹਾਂ, ਹਾਂ ਬਿਲਕੁਲ, ਇੱਕ ਵਾਰ ਜਿੰਨਾ ਜਿਹੜਾ ਐਮਐਸਸੀ ਦਾ ਬਣਿਆ ਹੋਇਆ ਅਕਸ ਸੀਗਾ ਉਹ ਇਹਨੇ ਗਵਾ ਲਿਆ, ਪਰ ਪੰਜਾਬ ਦੇ ਲੋਕਾਂ 'ਚ ਨਹੀਂ ਗਵਾਇਆ ਗਿਆ।
ਜੀ ਹਾਂ ਹਾਂ
ਵੈਸੇ ਇਹ ਗੱਲ ਦੇਖਣ ਵਾਲੀ ਪਊਗੀ, ਪੰਜਾਬ ਦੇ ਲੋਕ ਨਹੀਂ ਇਹਨੂੰ ਕੋਈ ਮਾੜਾ ਸਮਝਦੇ।
ਓਕੇ ਹਾਂ
ਹਾਂ, ਜਿਹੜੇ ਪੋਲੀਟੀਕਲ ਬੰਦੇ ਨੇ, ਪੋਲਿਟਿਕਸ ਨੂੰ ਸਮਝਦੇ ਨੇ, ਉਹ ਜ਼ਰੂਰ ਕਹਿੰਦੇ ਨੇ ਵੀ ਇਹ ਮਤਲਬ ਬੰਦਿਆਂ ਨੂੰ ਨਾਲ ਨਹੀਂ ਰੱਖ ਸਕਦਾ, ਇਹ ਆਪਣਾ ਗਰੁੱਪ ਨਹੀਂ ਬਣਾ ਸਕਦਾ, ਇਹ ਚੱਲ ਨਹੀਂ ਸਕਦਾ, ਵੀ ਇਹ ਪੋਲਿਟਿਕਸ ਵਾਲੇ ਤਿਗੜਮਬਾਜ਼ੀਆਂ ਨਹੀਂ ਕਰ ਸਕਦਾ।
ਹਾਂ ਹਾਂ। ਖੈਰ ਸਰ, ਇਹਨਾਂ ਨੇ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ ਭਵਾਂਟੀਆਂ ਲਿਆਂਦੀਆਂ ਪਿਛਲੇ ਸਮੇਂ, ਤੇ ਨਵੇਂ ਚਿਹਰੇ ਆ ਗਏ, ਚੰਨੀ ਸਾਹਿਬ ਆ ਗਏ, ਉਸ ਸਮੇਂ ਸੀਐਮ ਬਣਦੇ ਆ, ਤੇ ਜਿਹੜੀ ਪ੍ਰਧਾਨਗੀ ਦਾ ਜਿਹੜਾ ਹੱਥ ਉਹ ਪੈ ਗਿਆ ਨਵਜੋਤ ਸਿੰਘ ਸਿੱਧੂ ਦਾ ਖੁਦ। ਪਰ ਹੁਣ ਕਿਤੇ ਅਗਲੀ ਪ੍ਰਧਾਨਗੀ ਦਾ ਮਾਮਲਾ ਤਾਂ ਨਹੀਂ ਇਹ ਸਾਰੇ ਮਾਹੌਲ ਦੇ ਵਿੱਚ ਛਿਪਿਆ ਹੋਇਆ ਕਿ ਰਾਜਾ ਵੜਿੰਗ ਨੂੰ ਤੋਰਿਆ ਜਾਵੇ? ਸਮਝਿਆ ਜਾ ਰਿਹਾ ਕਿ ਰਾਜਾ ਵੜਿੰਗ ਦੇ ਪੈਰ ਜੰਮ ਰਹੇ ਸੀ ਦੁਬਾਰਾ ਫੇਰ ਇਸ ਕੁਰਸੀ ਦੇ ਨਾਲ, ਤੇ ਨਵਜੋਤ ਸਿੱਧੂ ਧਿਰ ਨਹੀਂ ਸੀ ਚਾਹੁੰਦੀ ਕਿ ਰਾਜਾ ਵੜਿੰਗ ਮੁੜ ਜੰਮੇ।
ਉਹ ਰਾਜ ਨਹੀਂ,
ਜੀ
ਦੇਖੋ ਰਾਜਾ ਵੜਿੰਗ, ਮੈਂ ਤੁਹਾਨੂੰ ਪਰਸੋਂ ਵੀ ਦੱਸਿਆ, ਰਾਜਾ ਵੜਿੰਗ ਤਾਂ ਨਵਜੋਤ ਸਿੱਧੂ ਦਾ ਚੇਲਾ ਸੀ, ਉਹਦੀ ਗੱਡੀ ਚਲਾਉਂਦਾ ਹੁੰਦਾ ਸੀ, ਤੇ ਉਹਨੂੰ ਅੜ ਕੇ ਉਹਨੂੰ ਉੱਧਰ ਮਤਲਬ ਕਹਿੰਦੇ ਸੀਗੇ ਵੀ ਕਾਂਗਰਸ ਵਾਲੇ ਵੀ ਆਪਣੇ ਬਾਦਲ ਨੂੰ, ਮਨਪ੍ਰੀਤ ਬਾਦਲ ਨੂੰ ਮੰਤਰੀ ਬਣਾਉਣਾ, ਤੇ ਉਧਰੋਂ ਤੇ ਇਹ ਕਹਿੰਦਾ ਸੀ ਨਹੀਂ ਇਹਨੂੰ ਬਣਾਓ, ਪਰ ਇਹਨੂੰ ਫਿਰ ਬਣਵਾਇਆ ਇਹਨੇ।
ਜੀ ਬਿਲਕੁਲ।
ਮਤਲਬ ਪਰ ਠੀਕ ਹੈ ਵੀ ਪੋਲਿਟਿਕਸ ਕੋਈ ਪਤਾ ਨਹੀਂ ਹੁੰਦਾ ਕਿ ਕਿਵੇਂ ਹੁੰਦੇ ਨੇ, ਪਰ ਉਹਨੂੰ ਵੀ ਜਿਹੜਾ ਵੈਸੇ ਅਮਰਿੰਦਰ ਰਾਜਾ ਵੜਿੰਗ ਠੀਕ ਹੈ, ਨੌਜਵਾਨ ਆ, ਸਭ ਕੁਛ ਹੈ, ਪਰ ਉਹ ਨਾ ਪਤਾ ਨਹੀਂ ਕੀ ਗੱਲ ਉਹਦਾ ਗ੍ਰਿਪ ਨਹੀਂ ਪੈ ਸਕਿਆ ਕਾਂਗਰਸ ਤੇ। 3 ਸਾਲ ਉਹਨੇ ਲੰਘਾਤੇ ਇੱਕ ਨੇ, ਉਹਦੀ ਪਕੜ ਨਹੀਂ ਬਣੀ। ਤੇ 3 ਸਾਲ ਬਾਅਦ ਤਾਂ ਵੈਸੇ ਤਾਂ ਉਹਨੂੰ ਬਦਲਣ ਦੀ
ਖੈਰ ਹਾਈ ਕਮਾਂਡ ਦਾ ਕੋਈ ਇੰਟਰਨਲ ਹੁਣ ਵੀ ਪ੍ਰੋਗਰਾਮ ਹੋ ਸਕਦਾ ਕਿ ਰਾਜਾ ਵੜਿੰਗ ਨੂੰ ਲਾਂਭੇ ਕਰਨ ਲਈ ਫਿਰ ਨਵਜੋਤ ਸਿੱਧੂ ਧਿਰ ਨੂੰ ਦੋਨਾਂ ਨੂੰ ਦੰਪਤੀ ਨੂੰ ਮੈਦਾਨ ਦੇ ਵਿੱਚ ਤੋਰ ਦਿੱਤਾ ਹੋਵੇ ਵੀ ਚਲੋ ਛੱਡੋ ਤੀਰ।
ਨਹੀਂ, ਇਹ ਪੋਸੀਬਲ ਕੋਈ ਨਹੀਂ ਹੈ। ਇਹ ਤਾਂ ਤੁਸੀਂ ਭੁੱਲ ਜਾਓ ਵੀ ਨਵਜੋਤ ਸਿੱਧੂ ਨੂੰ ਦੁਬਾਰਾ ਪ੍ਰਧਾਨ ਬਣਾ ਦੇਣਗੇ, ਉਹ ਤਾਂ ਹੁਣ ਉਹਨਾਂ ਨੇ ਬਣਾਉਣਾ ਨਹੀਂ, ਕਿਉਂਕਿ ਇਹ ਕਾਂਗਰਸੀ, ਮੈਂ ਜਿਵੇਂ ਤੁਹਾਨੂੰ ਕਿਹਾ, ਇਹਨਾਂ ਦਾ ਸਰਕਾਰੀ ਕੰਮ ਤਰੀਕਾ ਤਾਂ ਲਮਕਾਈ ਜਾਣਾ, ਉਹਨੂੰ ਲੋਲੀਪੌਪ ਦੇ ਹੀ ਰੱਖਣਾ, ਕਿਉਂਕਿ ਉਹ ਕੌਨਫੀਡੈਂਸ ਉਹਨਾਂ ਲਈ ਵੀ ਪ੍ਰੋਬਲਮ ਆ ਨਾ।
ਜੀ
ਨਵਜੋਤ ਸਿੱਧੂ ਲਈ ਵੀ ਸਾਰੇ ਦਰਵਾਜ਼ੇ ਬੰਦ ਨੇ ਨਾ, ਹੋਰ ਕਿਤੇ ਜਾ ਨਹੀਂ ਸਕਦਾ, ਨਾ ਉਹਨੇ ਜਾਣਾ। ਲੋਕ ਤਾਂ ਮੈਂ ਬੀਜੇਪੀ ਦੀਆਂ ਕਿਆਸ ਰਾਈਆਂ ਲਾਈ ਜਾਂਦੇ ਨੇ, ਪਰ ਮੈਂ ਕਹਿੰਦਾ ਵੀ ਬਿਲਕੁਲ ਨਹੀਂ। ਲੋਕ ਤਾਂ ਕਹਿੰਦੇ ਨੇ ਵੀ ਨਵਜੋਤ ਕੌਰ ਸਿੱਧੂ ਨੇ ਬਿਆਨ ਹੈ ਬੀਜੇਪੀ ਦੇ ਕਹਿਣ ਤਾਂ, ਪਰ ਇਹ ਤਾਂ ਐਲੀਗੇਸ਼ਨ ਲਾਉਣ ਦੀ ਗੱਲ ਹੈ। ਨਵਜੋਤ ਸਿੰਘ ਸਿੱਧੂ ਬੀਜੇਪੀ 'ਚ ਨਹੀਂ ਜਾਏਗਾ, ਪਰ ਉਹ ਇਹਨੂੰ ਪੰਜਾਬ ਪ੍ਰਦੇਸ਼ ਦਾ ਪ੍ਰਧਾਨ ਵੀ ਉਹਨਾਂ ਨੇ ਨਹੀਂ ਬਣਾਉਣਾ। ਉਹਨੂੰ ਹੌਲੀ ਹੌਲੀ ਇਸ ਤਰੀਕੇ ਨਾਲ ਕੋਈ ਪਰਸੂਏਟ ਕਰ ਲੈਣਗੇ, ਕੋਈ ਅਹੁਦਾ ਜ਼ਰੂਰ ਦੇ ਸਕਦੇ ਨੇ, ਦਿੱਲੀ ਦੇ ਦੇਣ, ਪਰ ਹਾਲਾਂਕਿ ਹੁਣ ਤੱਕ ਤਾਂ ਉਹ ਮੰਨਿਆ ਨਹੀਂ। ਪਰ ਜਦੋਂ ਬੰਦੇ ਦਾ ਡਾਊਨਫਾਲ ਹੋਵੇ ਜਾਂ ਬੰਦੇ ਦਾ ਉਹ ਇਮੇਜ ਨਾ ਰਹੇ, ਬੰਦਾ ਵੀ ਸੋਚ ਲੈਂਦਾ,
ਸਮਝੌਤਾ ਕਰਨਾ ਕਿ ਵੀ ਪੈ ਜਾਂਦਾ,
ਉਹ ਵੀ ਰੀਕਨਸਾਈਲ ਕਰ ਲੈਂਦਾ, ਹੋ ਸਕਦਾ ਮੰਨ ਜਾਵੇ। ਪਰ ਮੈਂ ਕੋਈ ਫਾਈਨਲ ਅਥਾਰਟੀ ਨਹੀਂ ਜਿਹੜੀ ਗੱਲ ਕਰ ਰਿਹਾ, ਪਰ ਮੇਰਾ ਤਜਰਬਾ ਇਹ ਕਹਿੰਦਾ ਵੀ ਇਹ ਨਵਜੋਤ ਸਿੱਧੂ ਨੂੰ ਇਹਨਾਂ ਨੇ ਨਾ ਤਾਂ ਇਹਨੂੰ ਵਿਗਾੜਨੀ ਆ ਵੀ ਇਹ ਸਾਡੀ ਬਦਖੋਈ ਕਰੇ, ਤੇ ਨਾ ਇਹਨੂੰ ਕੋਈ ਇਹਨਾਂ ਨੇ ਅਹੁਦਾ ਦੇਣਾ, ਏਦਾਂ ਹੀ ਪੁਚਕਾਰ ਕੇ ਰੱਖਣਗੇ।
ਖੈਰ ਸਰ, ਦੂਜੇ ਬੰਨੇ ਨਵਜੋਤ ਕੌਰ ਸਿੱਧੂ ਆਪਣੇ ਬਿਆਨ ਤੋਂ ਪਲਟ ਰਹੀ ਹੈ ਵੱਡੇ ਪੱਧਰ ਉੱਤੇ, ਤੇ ਦੂਜੇ ਬੰਨੇ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦੇ ਇੱਕ ਦੂਜੇ ਦੇ ਖਿਲਾਫ ਬੜੇ ਬਿਆਨਬਾਜ਼ੀ ਉੱਠੀ, ਉਹ ਥੋੜ੍ਹੇ ਜਿਹਾ ਨਰਮ ਪੈ ਗਿਆ, ਬਿਆਨ ਬੰਦ ਹੋ ਗਿਆ। ਪਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਵਿਧਾਨ ਸਭਾ ਦੇ ਵਿੱਚ, ਉਹ ਚੁੱਪ ਨੇ ਕਰੀ।
ਨਹੀਂ, ਚੁੱਪ ਨਹੀਂ। ਪ੍ਰਤਾਪ ਸਿੰਘ ਬਾਜਵਾ ਬਾਰੇ ਮੈਂ ਮੀਡੀਆ 'ਚ ਆ ਰਹੀ ਹਾਂ ਚੁੱਪ ਮੈਂ। ਬਾਜਵਾ ਦਾ ਪਹਿਲੇ ਦਿਨ ਬਿਆਨ ਆ ਗਿਆ ਸੀ, ਬਾਜਵੇ ਨੇ ਤਾਂ ਇਹ ਕਿਹਾ ਸੀ ਇਹਨਾਂ ਨੂੰ ਕਿਸੇ ਡਾਕਟਰ ਤੋਂ ਦਿਖਾਉਣਾ ਚਾਹੀਦਾ। ਐਸੀ ਗੱਲ ਨਹੀਂ ਵੀ ਸਾਰੇ ਲੀਡਰ ਮਤਲਬ ਬੋਲਦੇ ਨੇ, ਖਿਲਾਫ ਬੋਲੇ ਨੇ, ਪਰ ਇਹ ਜਿਵੇਂ ਹਾਈ ਕਮਾਂਡ ਦਾ ਹੁਣ ਐਟੀਟਿਊਡ ਹੋਏਗਾ ਤੇ ਉਸੇ ਤਰੀਕੇ ਨਾਲ ਇਹਨਾਂ ਨੇ ਤਾਂ ਇਹ ਤਾਂ ਇੱਕ ਗੱਲ ਜੋ ਹਾਈ ਕਮਾਂਡ ਨੇ ਕਹਿਤਾ ਉਹੀ ਮੰਨਣਾ ਇਹਨਾਂ ਨੇ, ਤੇ ਚੁੱਪ ਕਰ ਜਾਣਗੇ, ਇਹ ਬੋਲਣਗੇ ਨਹੀਂ ਇਹ। ਪਰ
ਕਹਾਣੀ ਹੁਣ 19 ਤੱਕ ਪੈ ਗਈ, 19 ਦਸੰਬਰ ਤੱਕ।
ਮੈਂ ਤਾਂ ਹੀ ਕਹਿਣਾ ਜੀ 8 ਦਿਨ ਪਏ ਨੇ। 19 ਨੂੰ ਕਿਹੜਾ ਉਹਨੇ ਪ੍ਰਿਯੰਕਾ ਨੇ ਸੁਣ ਕੇ ਕੋਈ ਬਿਆਨ ਦੇ ਦੇਣਾ।
ਹਾਂ, 19 ਤੋਂ 31 ਵੀ ਪੈ ਸਕਦੀ ਹੈ ਬਿਲਕੁਲ।
ਨਾ ਨਾ, ਤਰੀਕ ਤਾਂ ਚਾਹੇ 19 ਰਹਿ ਜਾਵੇ ਤੇ 19 ਨੂੰ ਉਹ ਸੁਣ ਲੇਗੀ ਕੋਈ ਫੈਸਲਾ ਫਿਰ ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਸਰਕਾਰੀ ਕੰਮ ਵਰਗਾ ਹੈਗਾ ਇਹਨਾਂ ਦਾ।
ਜੀ,
ਫਿਰ ਇਹ ਰਿਪੋਰਟਾਂ ਮੰਗਣ ਲੱਗ ਜਾਣਾ ਇਹਨਾਂ ਨੇ, ਪਹਿਲਾਂ ਡਿਸਪਲਿਨਰੀ ਕਮੇਟੀ ਤੇ ਫਿਰ ਦੂਜੇ ਜਿਹੜਾ ਆਹ ਕਮੇਟੀ ਬਣੀ ਆ, ਇਹ ਰਿਪੋਰਟਾਂ ਦੇਈ ਜਾਣਗੇ, ਰਿਪੋਰਟਾਂ ਤਾਂ ਆਉਣਗੇ, ਉਹਨਾਂ ਤੇ ਫੈਸਲੇ ਕਰਨਗੇ। ਫਿਰ ਇਹ ਲਮਕ ਜਾਣਾ ਗੱਲ, ਇਹ ਕੋਈ ਐਡੀ ਜਲਦੀ ਨਹੀਂ ਆ ਵੀ ਇਮੀਡੀਏਟ ਕਿ ਉਹ ਅਫੋਰਡ ਨਹੀਂ ਕਰ ਸਕਦੀ ਕਾਂਗਰਸ, ਤੇ ਸਾਰੀ ਲੀਡਰਸ਼ਿਪ ਨੂੰ ਨਾਰਾਜ਼ ਵੀ ਨਹੀਂ ਕਰ ਸਕਦੀ। ਹੁਣ ਤੁਸੀਂ ਪਟਿਆਲੇ ਹੀ ਦੇਖ ਲਓ, ਜਿਸ ਨਰਿੰਦਰ ਸਿੰਘ ਲਾਲੀ ਪਿੱਛੇ ਆਪਣਾ ਨਵਜੋਤ ਸਿੱਧੂ ਇੰਨਾ ਔਖ ਮਤਲਬ ਹੋਇਆ ਸੀ ਤੇ ਅੜਿਆ ਸੀਗਾ, ਉਹੀ ਲਾਲੀ ਹੁਣ ਨਵਜੋਤ ਇੱਥੇ ਆਉਣ ਦੇ, ਉਹਦੀ ਵਾਈਫ ਦੇ ਆਉਣ ਤੇ ਇੱਥੇ ਗਿਆ ਹੀ ਨਹੀਂ ਉਹਦੇ ਕੋਲ। ਲੋਕ ਤਾਂ ਸਾਰੇ ਪਿੱਛੇ ਹਟਣ ਲੱਗ ਗਏ ਸੀ।
ਹਾਂ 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 ਬਿਲਕੁਲ।
ਜਿਹੜੇ ਇਹ ਹੁਣ ਭਮਾਨ ਥੋੜੇ ਬਹੁਤੇ ਲੱਗ ਜਾਣ ਪ੍ਰਿਯੰਕਾ ਦਾ ਟਾਈਮ ਦੇਣ ਨਾਲ, ਨਹੀਂ ਤਾਂ ਲੋਕ ਪਿੱਛੇ ਹਟਣ ਲੱਗ ਗਏ ਸੀ। ਕਾਂਗਰਸੀ ਬਹੁਤ ਮੌਕਾ ਪ੍ਰਸਤ ਨੇ, ਇਹ ਤਾਂ ਬਿਲਕੁਲ ਮੌਕਾ ਦੇਖਦੇ ਨੇ, ਹਾਈ ਕਮਾਂਡ ਦੇ ਵੱਲ ਇਸ਼ਾਰਾ ਦੇਖਦੇ ਨੇ, ਉਧਰ ਨੂੰ ਹੋ ਜਾਂਦੇ ਨੇ।
ਖੈਰ ਵੇਖਣ ਵਾਲੀ ਗੱਲ ਹੈ ਕਿ ਹੁਣ ਹਾਈ ਕਮਾਂਡ ਪ੍ਰਿਯੰਕਾ ਗਾਂਧੀ ਨੇ ਸੱਦਣਗੇ ਇਹਨਾਂ ਨੂੰ, ਨਵਜੋਤ ਕੌਰ ਨੂੰ ਕਿ ਨਵਜੋਤ ਸਿੰਘ ਸਿੱਧੂ ਨੂੰ। ਖੈਰ ਮਾਮਲਾ ਹਾਲੇ ਹਫ਼ਤਾ ਬਾਕੀ ਹੈ। ਇਸ ਹਫ਼ਤੇ ਦੇ ਵਿੱਚ ਸਿਆਸੀ ਲਿਹਾਜ਼ ਦੇ ਹਾਲੇ ਕਈ ਹੋਰ ਕਾਂਗਰਸ ਦੇ ਅੰਦਰੂਨੀ ਬਾਹਰੀ ਜਿਹੜੇ ਭੁਚਾਲ ਆ ਵੀ ਸਕਦੇ ਨੇ, ਪਰੰਤੂ ਹਾਈ ਕਮਾਂਡ ਦੀ ਜਿਹੜੀ ਹੁਣ ਤੱਕ ਜਿਹੜੀ ਅਪਡੇਟ ਹੈ ਉਹਦੇ ਵਿੱਚ ਕੋਈ ਘੁਰਕੀ ਜ਼ਰੂਰ ਆਈ ਹੈ, ਲੀਡਰ ਇੱਕ ਵਾਰ ਚੁੱਪ ਜ਼ਰੂਰ ਕਰ ਗਏ ਸਾਰੇ।
ਤੇ ਹਾਈ ਕਮਾਂਡ ਮੇਰਾ ਖਿਆਲ ਆ ਵੀ ਅਜੇ ਇੱਕ ਮਹੀਨਾ ਹਾਈ ਕਮਾਂਡ ਨੇ ਕੁਛ ਨਹੀਂ ਕਰਨਾ, ਇੰਨਾ ਹੀ ਗੱਲਾਂ ਕਰੀ ਜਾਣੀਆਂ ਨੇ, ਆਹ ਕਰ ਲਿਆ, ਆਹ ਕਰ ਲਿਆ, ਉਹਨੂੰ ਮਿਲ ਲਓ, ਉਹਨੂੰ ਮਿਲ ਲਓ। ਹੁਣ ਦੇਖੋ ਵੀ ਇਹ ਰਾਹੁਲ ਗਾਂਧੀ ਨੂੰ ਵੀ ਮਿਲੇਗਾ, ਹੁਣ ਤਾਂ ਉਹ ਮਿਲੀ ਆ ਨਾ, ਉਹ ਮਿਲ ਕੇ ਆਪਣੇ ਸਪਸ਼ਟ ਕਰੇਗੀ। ਤੇ ਤੁਹਾਨੂੰ ਮੈਂ ਇਹ ਕਿਹਾ ਸੀਗਾ ਵੀ ਨਵਜੋਤ ਸਿੰਘ ਸਿੱਧੂ ਬਿਲਕੁਲ ਨਹੀਂ ਬੋਲੇਗਾ, ਬੋਲਿਆ ਹੀ ਨਹੀਂ।
ਹਾਂ ਬਿਲਕੁਲ,
ਉਹਨੇ ਆਪਣਾ ਕੈਰੀਅਰ ਥੋੜ੍ਹਾ ਖਰਾਬ ਕਰਨਾ।
ਹਾਲਾਂਕਿ ਉਹਨਾਂ ਨੇ ਆਪਣਾ ਟੀਵੀ ਸ਼ੋਅ 2-3 ਦਿਨ ਲਈ ਛੱਡਿਆ ਇਹਨਾਂ ਦਿਨਾਂ ਦੇ ਵਿੱਚ, ਭਾਜੜਾਂ ਜ਼ਰੂਰ ਪੈ ਗਈਆਂ ਜੀ।
ਹਾਂ ਨਹੀਂ ਨਹੀਂ, ਉਹ ਨਹੀਂ ਬੋਲੇਗਾ, ਪਰ ਇਹ ਹੈ ਵੀ ਕੋਈ ਇਹ ਮੇਰੇ ਹਿਸਾਬ ਨਾਲ ਨਾ ਇਹ ਕਾਂਗਰਸੀਆਂ ਨੇ ਇਸ ਨੂੰ ਇਸੇ ਲਮਕਾ ਕੇ ਰੱਖਣਾ ਤੇ ਇਹਦੀ ਮਜਬੂਰੀ ਹੈ। ਇਹ ਏਦਾਂ ਹੀ ਜਿਵੇਂ ਕਹਿੰਦੇ ਨੇ ਊਂਟ ਤਾਂ ਉਡਾਂਦੇ ਹੀ ਲੱਦੇ ਜਾਂਦੇ ਨੇ ਨਾ, ਉਹ ਤਾਂ ਇੱਕ ਨਹੀਂ ਹੋਣਾ।
ਜੀ ਜੀ ਬਿਲਕੁਲ। ਖੈਰ ਦਰਸ਼ਕਾਂ ਆਪਣੇ ਸੁਨੇਹਿਆਂ ਨੂੰ ਦੱਸ ਦਈਏ ਕਿ ਇਹ ਸਾਰੀ ਵਾਰਤਾਲਾਪ ਲਈ, ਸਾਰੀ ਅਪਡੇਟ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ, ਲੋਕ ਸੰਪਰਕ ਵਿਭਾਗ ਦੇ ਸਾਬਕਾ ਉੱਚ ਅਧਿਕਾਰੀ ਸਰਦਾਰ ਅਜਾਗਰ ਸਿੰਘ ਜੀ। ਸੋ ਸਰਦਾਰ ਅਜਾਗਰ ਸਿੰਘ ਜੀ, ਵਕਤ ਦਿੱਤਾ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਮਿਹਰਬਾਨੀ।